ਅਜੀ ਰਾਜ ਠਾਕੁਰ ਆ ਮੈਂ EMPLOYEES FEDERATION ਚ ਪਹਿਲਾਂ ਜਨਰਲ ਸਕੱਤਰ ਰਹਾ ਤੇ ਹੁਣ ਸਾਡੀ ਪੈਨਸ਼ਨ ਵੈਲਫੇਅਰ ਫੈਡਰੇਸ਼ਨ ਆ ਉਹ ਚ ਮੈਂ ਪੰਜਾਬ ਦਾ ਸੈਕਟਰੀ ਆ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੇ ਬਾਹਰ ਤੇ ਤਰਨਾ ਬਦਸਨ ਲਾਇਆ ਮੰਗਾਂ ਤਾਂ ਜੀ ਬਹੁਤ ਮੰਗਾਂ ਨੇ ਮਤਲਬ ਜੇ ਹੁਣ ਗਿਣਨ ਲੱਗਾ ਤਾਂ ਮੈਂ ਟਾਈਮ ਬਹੁਤ ਲੱਗ ਜਾਣਾ ਪਹਿਲਾਂ ਤਾਂ ਦੇਖੋ ਕਿੰਨੇ ਲੰਬੇ ਸਮੇਂ ਤੋਂ ਸਾਡੇ ਜਿਹੜੀਆਂ ਡੀਏ ਦੀਆਂ ਕਿਸ਼ਤਾਂ ਨੇ ਉਹ ਪੈਂਡਿੰਗ ਬਹੁਤ ਪਈਆਂ ਨੇ ਇਹਨਾਂ ਨੇ ਨਵੇਂ ਆ ਪਿਆ ਫਿਕਸੇਸ਼ਨ ਕੀਤੀਆਂ ਸੀ ਉਹਨਾਂ 'ਚ ਬਹੁਤ ਸੋਧ ਕਰਨ ਵਾਲੀ ਆ ਉਹ ਸਹੀ ਨਹੀਂ ਹੋਈਆਂ ਉਹ ਸਾਨੂੰ 113% ਦੇ ਹਿਸਾਬ ਨਾਲ ਦੇ ਰਿਆ ਜਦੋਂ ਕਿ 119% ਮੰਗਿਆ ਸੀ ਅਸੀਂ ਉਹ 'ਚ 6% ਦਾ ਸਿੱਧੇ ਮੁਲਾਜ਼ਮਾ ਨੂੰ ਘਾਟਾ ਪੈ ਰਿਆ ਤੇ ਆ ਸਾਡੇ ਜਿਹੜੇ ਇਹਨਾਂ ਨੇ ਸਕੇਲ ਰਿਵਾਈਜ਼ ਕੀਤੇ ਸੀਗੇ ਉਹਨਾਂ ਦੇ ਜਿਹੜੇ ਏਰੀਅਲ ਨੇ ਉਹ ਨਹੀਂ ਅਜੇ ਤੱਕ ਕਿਸੇ ਨੂੰ ਦਿੱਤੇ ਅਗਰੈਸਟੀਆਂ ਸੀਗੀਆਂ ਲੀਵ ਇਨ ਕੈਸ਼ਮੇਟ ਦਾ ਮਸਲਾ ਹੈ ਉਹ ਲੀਵ ਇਨ ਕੈਸ਼ਮੇਟ ਦਾ ਮਸਲਾ ਵਿੱਚ ਹੀ ਲਟਕਿਆ ਹੋਇਆ ਹੈ ਉਹ ਅਜੇ ਤੱਕ ਉਹਦਾ ਕੋਈ ਫੈਸਲਾ ਨਹੀਂ ਹੋਇਆ ਮੈਨੇਜਮੈਂਟ ਨਾਲ ਗੱਲ ਕਰਦੇ ਆ ਇਹ ਕਹਿੰਦੇ ਪੰਜਾਬ ਸਰਕਾਰ ਕਰੂਗੀ ਮਤਲਬ ਸਾਡੀਆਂ ਬਹੁਤ ਜਿਹੜੀਆਂ ਅਹਿਮ ਮੰਗਾਂ ਨੇ ਉਹ ਜਦੋਂ ਵੀ ਸਾਡੀ ਮੈਨੇਜਮੈਂਟ ਨਾਲ ਮੀਟਿੰਗ ਹੁੰਦੀ ਹੈ ਇਹ ਪੰਜਾਬ ਸਰਕਾਰ ਦੇ ਪਾਲੇ ਚ ਸੁੱਟ ਦਿੰਦੇ ਨੇ ਇਹ ਤਾਂ ਜੀ ਪੰਜਾਬ ਸਰਕਾਰ ਮਸਲੇ ਹੱਲ ਕਰੂਗੀ ਉਹ ਪੰਜਾਬ ਸਰਕਾਰ ਦਾ ਐਡਾ ਮਾੜਾ ਹਾਲ ਹੋਇਆ ਹੋਇਆ ਹੈ ਵੀ ਅੱਜ ਤੱਕ ਮੇਰੀ ਇੰਨੀ ਉਮਰ ਹੋ ਗਈ ਵੀ ਅਸੀਂ ਇੰਨੀਆਂ ਸਰਕਾਰਾਂ ਦੇਖ ਚੁੱਕੇ ਕਾਂਗਰਸ ਦਾ ਸਰਕਾਰ ਵੀ ਦੇਖੀ ਕਾਲੀਆਂ ਦੀਆਂ ਸਰਕਾਰਾਂ ਵੀ ਦੇਖੀਆਂ ਲੋਕ ਕਹਿੰਦੇ ਸੀਗੇ ਕਾਂਗਰਸ ਬਹੁਤ ਮਾੜੀ ਹੈ ਫਿਰ ਵਿੱਚੋਂ ਕਾਲੀਆਂ ਦਾ ਸਮਾਂ ਆਇਆ 2007 ਤੋਂ ਲੈ ਕੇ 2017 ਤੱਕ ਉਹਨਾਂ ਦੇ ਸਮੇਂ ਦੇ ਵਿੱਚ ਵੀ ਸਾਡੀਆਂ ਮੁਲਾਜ਼ਮਾਂ ਦੀਆਂ ਮੰਗਾਂ ਦਾ ਕੋਈ ਸਾਡਾ ਨਿਪਟਾਰਾ ਨਹੀਂ ਹੋਇਆ ਲੋਕ ਮਤਲਬ ਕਾਲੀਆਂ ਤੋਂ ਵੀ ਨਾਰਾਜ਼ ਹੋਏ ਕਾਂਗਰਸੀਆਂ ਤੋਂ ਵੀ ਨਾਰਾਜ਼ ਹੋਏ ਫਿਰ ਇੱਕ ਸਮਾਂ ਆਇਆ ਜੀ ਬਦਲਾਅ ਦਾ ਲੋਕਾਂ ਦੇ ਮਨ ਦੇ ਵਿੱਚ ਆਇਆ ਵੀ ਆਪਾਂ ਇੱਕ ਬਦਲਾਅ ਲਿਆਈਏ ਸ਼ਾਇਦ ਕੋਈ ਪੰਜਾਬ ਦਾ ਸੁਧਾਰ ਹੋ ਜਾਏ ਉਸ ਬਦਲਾਅ ਦੇ ਸਮੇਂ ਦੇ ਵਿੱਚ ਆ ਆਮ ਆਦਮੀ ਪਾਰਟੀ ਦੀ ਸਰਕਾਰ 92 ਸੀਟਾਂ ਜਿੱਤ ਕੇ ਇਹ ਪੰਜਾਬ ਦੇ ਇਹਨਾਂ ਨੇ ਜਿਹੜੀ ਬਜਾਰਤ ਸੰਭਾਲੀ ਹੈ ਔਰ ਲੋਕਾਂ ਨੂੰ ਬੜੀਆਂ ਆਸਾਂ ਸੀਗੀਆਂ ਵੀ ਸ਼ਾਇਦ ਇਹ ਆਮ ਆਦਮੀ ਪਾਰਟੀ ਕੋਈ ਮੁਲਾਜ਼ਮਾਂ ਲਈ ਕੁਝ ਕਰੂਗੀ ਔਰ ਤੁਹਾਨੂੰ ਪਤਾ ਹੀ ਹੋਣਾ ਕਿ ਪੰਜਾਬ ਦੇ ਵਿੱਚ ਘੱਟੋ-ਘੱਟ 5.5-6 ਲੱਖ ਮੁਲਾਜ਼ਮ ਹੈ ਜੀ ਜੇ ਪਰਿਵਾਰਾਂ ਸਮੇਤ ਲਈਏ ਤਾਂ ਘੱਟੋ-ਘੱਟ 50-60 ਲੱਖ ਦੀ ਰੇਸ਼ੋ ਬਣ ਜਾਂਦੀ ਹੈ ਔਰ 50-60 ਲੱਖ ਬਹੁਤ ਵੱਡੀ ਗਿਣਤੀ ਹੁੰਦੀ ਹੈ ਔਰ ਉਸ ਦਾ ਜਿਹੜਾ ਇਹ ਮੰਗਾ ਨਹੀਂ ਮੰਨ ਰਹੇ ਮੁਲਾਜ਼ਮਾਂ ਦੀਆਂ ਉਹਨਾਂ ਦਾ ਇਹਨਾਂ ਨੂੰ ਖਮਿਆਜਾ ਹੁਣ ਪਿੱਛੇ ਇੱਕ ਲੋਕ ਸਭਾ ਦੇ ਇਲੈਕਸ਼ਨ ਹੋਏ ਨੇ ਤੇ ਇਹਨਾਂ ਨੂੰ ਸਿਰਫ ਤਿੰਨ ਸੀਟਾਂ ਆਈਆਂ ਕਿੱਥੇ 92 ਸੀਟਾਂ ਤੇ ਕਿੱਥੇ ਤਿੰਨ ਸੀਟਾਂ ਤੇ ਰਹਿ ਗਏ ਨੇ ਅੱਗੇ ਆਉਣ ਵਾਲੇ ਜਿਹੜੇ ਹੁਣ ਇਲੈਕਸ਼ਨ ਨੇ ਜੇ ਇਹਨਾਂ ਨੇ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਨਾ ਮੰਨੀਆਂ ਇਹਦਾ ਖਮਿਆਜਾ ਇਹਨਾਂ ਨੂੰ ਇਹਨਾਂ ਚੋਣਾਂ 'ਚ ਵੀ ਭੁਗਤਣਾ ਪੈਣਾ ਆ ਹੁਣ ਅੱਗੇ ਚਾਰ ਸੀਟਾਂ ਦੇ ਇਲੈਕਸ਼ਨ ਆ ਰਹੇ ਨੇ ਵਿਧਾਨ ਸਭਾ ਦੇ ਜਿਹੜੇ ਉਹਨਾਂ 'ਚ ਵੀ ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ ਹੈ ਇੱਕ ਹੀ ਕਰਦੇ ਨੇ ਆ ਪਿੱਛੇ ਜਲੰਧਰ ਇਲੈਕਸ਼ਨ ਸੀਗੇ ਉਦੋਂ ਸਾਡੇ ਸਾਂਝਾ ਮਲਾਜ਼ਮ ਫਰੰਟ ਨੇ ਵੀ ਉੱਥੇ ਰੋਸ ਮਾਰਚ ਕੀਤਾ ਤੇ ਸਾਡੀ ਪੈਸ਼ਨਰ ਵੈਲਫੇਅਰ ਫੈਡਰੇਸ਼ਨ ਦਾ ਵੀ 5 ਅਗਸਤ ਦਾ ਰੋਸ ਮਾਰਚ ਸੀਗਾ ਉਦੋਂ ਇਹਨਾਂ ਨੇ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਮੀਟਿੰਗਾਂ ਦੇਤੀਆਂ ਥੋੜੀ ਜੀ ਸੀਐਮ ਨਾਲ ਮੀਟਿੰਗ ਕਰਾਵਾਂਗੇ ਸਾਨੂੰ ਵੀ ਮੀਟਿੰਗ ਦਿੱਤੀ ਗਈ ਸੀਐਮ ਨਾਲ ਪਰ ਕੀ ਹੋਇਆ ਉਹ ਇਲੈਕਸ਼ਨ ਹੋਣ ਤੋਂ ਬਾਅਦ ਉਹ ਮੀਟਿੰਗਾਂ ਫੇਰ ਅੱਗੇ ਡਿਲੇ ਕਰ ਦਿੱਤੀਆਂ ਗਈਆਂ ਉਸ ਤੋਂ ਬਾਅਦ ਫੇਰ ਡਿਲੇ ਕਰ ਦਿੱਤੀਆਂ ਗਈਆਂ ਦੋ ਦੋ ਤਿੰਨ ਤਿੰਨ ਵਾਰੀ ਇਹਨਾਂ ਨੇ ਤਰੀਕਾ ਦੇਤੀਆਂ ਪਰ ਮੀਟਿੰਗਾਂ ਡਿਲੇ ਹੁੰਦੀਆਂ ਆ ਰਹੀਆਂ ਨੇ ਤੋ ਇਸ ਕਰਕੇ ਸੁਣਵਾਈ ਦਾ ਹੁਣ ਕੰਨ ਦਾ ਕਾਰਨ ਸੁਣਵਾਈ ਦਾ ਕਾਰਨ ਸਭ ਤੋਂ ਵੱਡਾ ਇਹ ਹੈ ਜੀ ਕਿ ਜਿਹੜੀ ਪੰਜਾਬ ਸਰਕਾਰ ਆ ਭੁਖੀ ਨੰਗੀ ਹੋਈ ਬੈਠੀ ਆ ਇਹਨਾਂ ਦੇ ਪੱਲੇ ਪੈਸਾ ਨਹੀਂ ਹੈਗਾ ਸਭ ਤੋਂ ਵੱਡਾ ਕਾਰਨ ਤਾਂ ਹੈਗਾ ਜਿਹੜਾ ਇਹਨਾਂ ਨੇ ਪੋਲਿਟੀਕਲ ਸਟੰਟ ਖੇਡੇ ਨੇ ਅਬ ਬੱਸਾਂ ਦੇ ਕਿਰਾਏ ਫ੍ਰੀ ਕਰਤੇ ਜੀ ਬਿਜਲੀ ਫ੍ਰੀ ਕਰਤੀ ਇਹਦਾ ਕਿੰਨਾ ਵੱਡਾ ਘਾਟਾ ਪੈ ਰਿਹਾ ਹੈ ਡਿਪਾਰਟਮੈਂਟਾਂ ਨੂੰ ਇਹਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਆ ਸਾਡੇ ਮੈਂ ਪੰਜਾਬ ਪੀਐਸਪੀਸੀ ਨਾਲ ਦੀ ਗੱਲ ਕਰਾਂਗਾ ਵੀ ਜਿਹੜੀ ਸਾਡੀ ਇਹ ਬਿਜਲੀ ਫ੍ਰੀ ਕੀਤੀ ਹੈ ਸਾਡੇ ਸਬਡਿਵੀਜ਼ਨਾਂ ਦੇ ਵਿੱਚ ਜਿੱਥੇ ਇੱਕ ਸਬਡਿਵੀਜ਼ਨ ਹੈ ਜਿੱਥੇ ਘਟੋ ਘਟ ਰੋਜ਼ ਦਾ ਰੈਵਨਿਊ 35-40 ਲੱਖ ਰੁਪਈਆ ਇਕੱਠਾ ਹੁੰਦਾ ਸੀ ਉਹ ਸਿਰਫ ਹਜ਼ਾਰਾਂ ਦੀ ਗਿਣਤੀ 'ਚ ਰਹਿ ਗਿਆ ਤੋਂ ਇੰਨਾ ਮਤਲਬ ਕਿ ਘਾਟਾ ਪੈ ਰਿਹਾ ਬੋਰਡ ਨੂੰ ਇਹ ਕਿੱਥੇ ਭਰਨਗੇ ਤੁਸੀਂ ਯਕੀਨ ਨਹੀਂ ਕਰਨਾ ਸਾਡੇ ਜਿਹੜੀ ਸਾਡੀ ਸਬਸਿਡੀ ਮਿਲਦੀ ਆ ਸਰਕਾਰ ਸਾਨੂੰ ਸਬਸਿਡੀ ਦਿੰਦੀ ਆ ਵੀ ਅਸੀਂ ਬਿਜਲੀ ਫਰੀ ਦਿੱਤੀ ਹੋਈ ਆ ਉਹਦੀ ਸਾਨੂੰ ਸਬਸਿਡੀ ਮਿਲਦੀ ਆ ਉਹ ਸਬਸਿਡੀ ਅੱਜ ਘੱਟੋ ਘੱਟ ਮੇਰਾ ਖਿਆਲ ਆ ਵੀ 20000 ਕਰੋੜ ਤੋਂ ਵੀ ਵੱਧ ਹੋ ਚੁੱਕੀ ਆ ਜਿਹੜੀ ਕਿ ਸਾਡੇ ਵਿਭਾਗ ਨੂੰ ਨਹੀਂ ਮਿਲ ਰਹੀ ਔਰ ਹੁਣ ਹਾਲ ਇਹ ਹੋਇਆ ਹੋਇਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇੰਨਾ ਖਦਸ਼ਾ ਹੋਇਆ ਹੋਇਆ ਵੀ ਮੁਲਾਜ਼ਮਾਂ ਦੇ ਵਿੱਚ ਇੰਨਾ ਡਰ ਪੈਦਾ ਹੋਇਆ ਹੋਇਆ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀਆਂ ਪੈਨਸ਼ਨਾਂ ਉੱਤੇ ਤੇ ਸਾਡੀਆਂ ਤਨਖਾਹਾਂ ਉੱਤੇ ਵੀ ਮਤਲਬ ਕਟ ਲੱਗ ਸਕਦਾ ਰਣਨੀਤੀ ਕੀ ਰਹੀ ਆਣ ਵੇਲੇ ਟਾਈਮ ਤੇ ਤੁਹਾਡੀ ਰਣਨੀਤੀ ਹੈ ਜੀ ਮੁਲਾਜ਼ਮਾਂ ਦੇ ਵਿੱਚ ਇੰਨਾ ਰੋਸ਼ ਹੈ ਇੰਨਾ ਰੋਸ਼ ਹੈ ਜਿਆਦਾ ਕਿ ਹੁਣ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਮੁਲਾਜ਼ਮ ਨੇ ਉਹਨਾਂ ਨੇ ਛੁੱਟੀਆਂ ਭਰ ਕੇ ਹੜਤਾਲ ਤੇ ਨੇ ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਅੱਜ ਹੜਤਾਲ ਤੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਸਾਨੂੰ ਕੋਈ ਮੀਟਿੰਗਾਂ ਦੇ ਕੇ ਨਾ ਮੁਲਾਜ਼ਮਾਂ ਦੇ ਮਸਲੇ ਹੱਲ ਕੀਤੇ ਤਾਂ ਅਸੀਂ ਵਿਧਾਨ ਸਭਾ ਜਾ ਕੇ ਚੰਡੀਗੜ੍ਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੰਨੇ ਸਮੂਹ ਮੁਲਾਜ਼ਮ ਨੇ ਲੱਖਾਂ ਦੀ ਗਿਣਤੀ 'ਚ ਉੱਥੇ ਪਹੁੰਚਣਗੇ ਔਰ ਇਹਨਾਂ ਦਾ ਘਰਾਹ ਕਰਨਾ ਪਊਗਾ ਸਾਨੂੰ ਮੇਰਾ ਖਿਆਲ ਆ ਵੀ ਫੇਰ ਸ਼ਾਇਦ ਇਹਨਾਂ ਦੇ ਕੰਨਾਂ ਦੇ ਜਿਹੜੇ ਪਰਦੇ ਨੇ ਖੁੱਲ ਸਕਣਗੇ ਪੰਜਾਬ ਸਰਕਾਰ ਦੇ ਫੇਰ ਸਾਡੇ ਮਸਲੇ ਹੱਲ ਹੋਣਗੇ ਅਨਸਰ ਕੀ ਨਾਮ ਹੈ ਪ੍ਰਮੋਦ ਕੌਸ਼ਲ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ ਅੱਜ ਅਸੀਂ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਨਾਲ ਸਾਂਝਾ ਫਾਰਮ ਜਿਹੜਾ ਬਣਿਆ ਹੈ ਪੰਜਾਬ ਇਕਤਾ ਮੰਚ ਤੇ ਜੁਆਇੰਟ ਫੋਰਮ ਦੇ ਨਾਲ ਐਸੋਸੀਏਸ਼ਨ ਜੂਨੀਅਰ ਇੰਜੀਨੀਅਰਸ ਇਕ ਸੰਝਾ ਥੜਾ ਸਾਰਾ ਗਿਆ ਉਹ ਥੜੇ ਦੇ ਅਧੀਨ ਅਸੀਂ ਆਪਣੀਆਂ ਮੰਗਾਂ ਦਾ ਚਾਰਟ ਲੈ ਕੇ ਬਿਜਲੀ ਬੋਰਡ ਦੀ ਮੈਨੇਜਮੈਂਟ ਕੋਲ ਗਏ ਸੀ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਲਗਾਤਾਰ ਕਈ ਵਾਰੀ ਸਾਡੇ ਨਾਲ ਮੀਟਿੰਗ ਗੱਲਬਾਤ ਕੀਤੀ ਆ ਪਰ ਸਾਡੇ ਜਿਹੜੀਆਂ ਮੰਗਾਂ ਨੇ ਜਿਉਂਦੀਆਂ ਤੂੰ ਨੇ ਬਹੁਤ ਸਾਰੀਆਂ ਮੰਗਾਂ ਦੇ ਉੱਤੇ ਸਹਿਮਤੀਆਂ ਬਣੀਆਂ ਸੀ ਉਹਨਾਂ ਨੂੰ ਲਾਗੂ ਕਰਾਉਣ ਕਰਨ ਦੇ ਵਿੱਚ ਬਿਜਲੀ ਬੋਰਡ ਦੀ ਮੈਨੇਜਮੈਂਟ ناکਾਮ ਰਹੀ ਆ ਜਿਸ ਦੇ ਰੋਸ ਵਿੱਚ ਸਮੁੱਚੇ ਪੰਜਾਬ ਦੇ ਅੰਦਰ ਅੱਜ 10 11 12 ਤਰੀਕ ਨੂੰ ਸਮੂਹਿਕ ਛੁੱਟੀਆਂ ਭਰ ਕੇ ਸਾਡੇ ਸੂਚੇ ਮੁਲਾਜ਼ਮ ਆਪਣੀਆਂ ਹੱਕੀ ਰਿਆਇਤ ਮੰਗਾਂ ਮਨਾਉਣ ਦੇ ਲਈ ਅੱਜ ਅਸੀਂ ਸਭ ਮੁੱਚੇ ਪੰਜਾਬ ਦੇ ਵਿੱਚ ਰੈਲੀਆਂ ਤਰਨੇ ਵਜਾਰੇ ਕਰ ਰਹੇ ਆ ਤੇ ਮੁਲਾਜ਼ਮ ਸਾਡੀ ਛੁੱਟੀ ਤੇ ਨੇ ਹੜਤਾਲ ਵਗਾ ਮਾਹੌਲ ਆ ਮੰਤਰੀ ਸਾਹਿਬ ਨਾਲ ਮੀਟਿੰਗ-ਮੀਟਿੰਗ ਹੋਈ ਤੁਸੀਂ ਅੱਜ ਹੁਣ ਕੋਈ ਮੀਟਿੰਗ ਨਹੀਂ ਹੋਈ 25 ਦੀ ਸਾਡੀ ਜਿਹੜੀ ਮੀਟਿੰਗ ਹੈ ਪਿਛਲੇ 25-26 ਤਰੀਕ ਨੂੰ ਸਾਡੀ ਮੀਟਿੰਗ ਹੋਈ ਸੀ ਉਸ ਮੀਟਿੰਗ ਵਿੱਚ ਜਿਹੜੀਆਂ ਸਹਿਮਤੀਆਂ ਬਣਿਆ ਸੀ ਉਹ ਸਹਿਮਤੀਆਂ ਦੇ ਵਿੱਚ ਸਰਕੂਲਰ ਦੇਨੇ ਸੀਗੇ ਉਹ ਸਰਕੂਲਰ ਦੋ ਦਿਨੋਂ ਫਿਰ ਮੀਟਿੰਗ ਹੋਈ ਆ ਉਹ ਸਰਕੂਲਰ ਉਹ ਨਹੀਂ ਲੈ ਕੇ ਆਏ ਜਿਸ ਦੇ ਕਾਰਨ ਸਾਡੀ ਜਿਹੜੀ ਹੜਤਾਲ ਆ ਟਲ ਰਹੀ ਆ ਤੇ 10 11 12 ਤੱਕ ਪੰਜਾਬ ਦੇ ਵਿੱਚ ਹੜਤਾਲ ਵਰਗਾ ਮਾਹੌਲ ਪੈਦਾ ਹੋਇਆ ਹੈ 10 11 ਤਰੀਕ 12 ਤਰੀਕ ਨੂੰ ਸਾਡੇ ਜਿਹੜੇ ਸਪੁੱਟੇ ਮੁਲਾਜ਼ਮ ਨੇ ਉਹ ਛੁੱਟੀ ਤੇ ਨੇ ਬਹੁਤ ਸਾਰੀਆਂ ਅਹਿਮ ਮੰਗਾਂ ਨੇ ਚਾਹੇ ਸਾਡੇ ਉਹ ਸੀਦਾਂ ਦਾ ਦਰਜਾ ਦੇਣ ਵਾਲੀ ਗੱਲ ਹੋਵੇ ਸਾਡੇ ਜਿਹੜੇ ਮੁਲਾਜ਼ਮ ਨੇ ਜੋ ਕੰਮ ਕਰਦੇ ਸ਼ਹੀਦ ਹੋ ਜਾਂਦੇ ਨੇ ਤਾਂ ਉਹਨਾਂ ਦੀ ਜਿਹੜੇ ਪਰਿਵਾਰ ਦੀ ਵੀ ਜਿਹੜੀਆਂ ਕਮਜ਼ੋਰੀਆਂ ਨੂੰ ਸੈੱਟ ਕਰਨ ਦੇ ਲਈ ਜਾਂ ਉਹਨਾਂ ਦੇ ਆਰਥਿਕ ਤੌਰ ਤੇ ਮਦਦ ਕਰਨ ਲਈ ਜੋ ਅਸੀਂ ਚਾਹੁੰਦੇ ਆ ਵੀ ਉਹਨਾਂ ਤੋਂ ਸੀਧੀ ਦਰਜਾ ਦੇ ਕੇ ਉਹਨਾਂ ਦੀਆਂ ਮਾਨਸਿਕ ਕਰ ਦਿੱਤਾ ਜਾਵੇ ਤਾਂ ਕਿ ਉਹਨਾਂ ਦੇ ਪ੍ਰਭੇਖਾ ਜਿਹੜਾ ਵਧੀਆ ਹੋ ਸਕੇ ਸਾਡੀਆਂ ਜਿਹੜੀਆਂ ਹੋਰ ਪ੍ਰਮੋਸ਼ਨਾਂ ਦਾ ਜਿਹੜਾ ਮਸਲਾ ਹੈ ਉਹ ਪੈਂਡਿੰਗ ਹੈ ਸਾਡੇ ਆਰਟੀਮਾਂ ਤੋਂ ਓਸੀ ਬੀ ਦੀ ਤਰੱਕੀ ਹੋਣ ਵਾਲੀ ਗੱਲ ਹੈ ਸਾਡੇ ਏਐਸਐਸ ਨੂੰ ਤੇ ਆਰਟੀਐਮ ਤੇ ਓਸੀ ਨੂੰ ਜਿਹੜਾ ਪੇਮੈਂਟ ਦਾ ਮਸਲਾ ਹੈ ਉਹ ਬਹੁਤ ਗੰਭੀਰ ਹੈ ਸਮੁੱਚੇ ਪੰਜਾਬ ਦੇ ਅੰਦਰ ਆਰਟੀਐਮ ਜਿਹੜੇ ਸਾਡੇ ਡੈਥ ਕੇਸ ਵਿੱਚ ਆਉਂਦੇ ਨੇ ਉਹਨਾਂ ਨੂੰ ਲਗਾਤਾਰ 9-9 10-10 ਸਾਲ ਇਹਨਾਂ ਪੋਸਟਾਂ ਤੇ ਕੰਮ ਕਰਦੇ ਹੋਗੇ ਪਰ ਜਿਹੜੀਆਂ ਪ੍ਰਮੋਸ਼ਨਾਂ ਨੇ ਉਹਨਾਂ ਦੀ ਕੀ ਦਿੱਤੀਆਂ ਜਾ ਰਹੀਆਂ ਬਿਜਲੀ ਬੋਰਡ ਦੀ ਮੈਨੇਜਮੈਂਟ ਬਹੁ ਬੰਟੈਂਸ ਹਾਟਰਮੈਂਟ ਦੀ ਵੀ ਗੱਲ ਆਈ ਸੀ ਪਰ ਉਹ ਹੋਜ ਤੱਕ ਮਸਲਾ ਹੱਲ ਨਹੀਂ ਹੋ ਸਕਿਆ ਅਸੀਂ ਮਨਜ਼ੂਰ ਪਾ ਕੇ ਸਮੁੱਚੇ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕਰ ਤੋਂ ਬਾਅਦ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇੱਕ ਵਾਰ ਫੇਰ ਬੇਨਤੀ ਕਰਦੇ ਆਂ ਕਿ ਸਾਡਾ ਜਿਹੜਾ ਮਸਲੇ ਨੇ ਇਹ ਹੱਲ ਕੀਤਾ ਜਾਣ ਪਾਵੇਂ ਸਾਡੇ ਜਿਹੜੇ ਮੁਲਾਜ਼ਮਾਂ ਦੇ ਮਸਲੇ ਬਹੁਤ ਗੰਭੀਰ ਨੇ ਇਹਨਾਂ ਗੰਭੀਰ ਨੂੰ ਮਸਲਿਆਂ ਨੂੰ ਸਹੀ ਤਰੀਕੇ ਨਾਲ ਠੀਕ ਕੀਤਾ ਜਾਵੇ ਤੇ ਜੋ ਸਾਡੀ ਸਰਕਾਰ ਤੋਂ ਮੰਗ ਹੈ ਵੀ ਸਮੁੱਚੇ ਪੰਜਾਬ ਦੇ ਅੰਦਰ ਮੁਲਾਜ਼ਮਾਂ ਦਾ ਜੋ ਹਾਸਲ ਚੱਲ ਰਿਹਾ ਹੈ ਮੁਲਾਜ਼ਮਾਂ ਦੀਆਂ ਮੀਟਿੰਗਾਂ ਨੂੰ ਲਗਾਤਾਰ ਮੱਖ ਮੰਤਰੀ ਵੱਲੋਂ ਅੱਗੇ ਪਿੱਛੇ ਕੀਤਾ ਜਾਂਦਾ ਹੈ ਅੱਜ ਜਿਹੜੀ ਮੁਲਾਜ਼ਮਾਂ ਦੀ ਜਿਹੜੀ ਮੀਟਿੰਗ ਹੈ ਇੱਕ 10 ਤਰੀਕ ਨੂੰ ਮੁਲਾਜ਼ਮ ਤੇ ਰਾਂਝਣ ਪੈਨਸ਼ਨ ਫਰੰਟ ਦੀ ਜਿਹੜੀ ਹੋਣੀ ਸੀ ਜਿਸ ਨੂੰ ਮੌਕੇ ਤੇ ਹੀ ਅੱਜ ਮੁਲਤਵੀ ਕਰ ਦਿੱਤਾ ਗਿਆ ਜਿਹੜੀ 12 ਤਰੀਕ ਨੂੰ ਕਰ ਦਿੱਤੀ ਗਈ ਆ ਸੋ ਸੋਚੇ ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਪੰਜਾਬ ਦੇ ਵਿੱਚ ਜਿਹੜਾ ਇਕੱਠਾ ਹੈ ਉਹ ਬਹੁਤ ਵੱਡਾ ਹੈ ਤੇ ਅਸੀਂ ਜੋ ਰੈਲੀਆਂ ਦੇ ਧਰਨੇ ਦੇ ਵਿੱਚ ਸਭ ਦੇ ਜਿਹੜੇ ਮੁਲਾਜ਼ਮ ਫਰੰਟ ਦੇ ਜਗੂ ਨੇ ਉਹਨਾਂ ਦੇ ਜਿਹੜੀਆਂ ਐਫਆਈ ਦਰਜ ਕੀਤੀ ਗਈ ਆ ਉਹਦੀ ਨਖਿੱਧੀ ਕਰਦੇ ਆ ਤੇ ਪੰਜਾਬ ਦੀ ਸਰਕਾਰ ਤੋਂ ਮੰਗ ਕਰਦੇ ਆ ਸਾਡੇ ਮੁਲਾਜ਼ਮਾਂ ਦੇ ਮਸਲੇ ਨੂੰ ਗੰਭੀਰਤਾ ਨਾਲ ਹੱਲ ਕਰਾਵੇ। ਕਿ ਕਾਰਨ ਕੀ ਲੱਗਦਾ ਤੁਸੀਂ ਸਰਕਾਰ ਦੇ ਉੱਤੇ ਇਲਜ਼ਾਮ ਲਗਾ ਰਹੇ ਹੋ? ਕਾਰਨ ਕੀ ਲੱਗਦਾ? ਸਰਵਾਈ ਨਾਲ ਕੋਲ ਬਿਜਲੀ ਬੋਰਡ ਕਿਉਂਕਿ ਸਰਕਾਰ ਦੇ ਅਧੀਨ ਆਂਦਾ। ਜਿਹੜੀ ਪੰਜਾਬ ਸਰਕਾਰ ਹੈ ਪੰਜਾਬ ਸਰਕਾਰ ਦੇ ਵਿੱਚ ਜਿਹੜੀਆਂ ਕਮੀਆਂ ਨੇ ਉਹ ਮੁਲਾਜ਼ਮਾਂ ਦੇ ਕਿਸਾਨਾਂ ਦੇ ਗਰੀਬ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਹੈ। ਇਸ ਸਮੇਂ ਉਹ ਆਪਣੇ ਬਿਜ਼ਨਸਾਂ ਨੂੰ ਉੱਪਰ ਕਰਨ ਦੇ ਲਈ ਆਪਣੇ ਮੰਤਰੀਆਂ ਵਾਸਤੇ ਵੀ ਵਧਾਉਣ ਲਈ ਉਹ ਆਪਣਾ ਕੰਮ ਕਰਦੇ ਜਥੇਬੰਦ ਦੇ ਢਾਂਚਿਆਂ ਦੇ ਵਿੱਚ ਕੰਮ ਕਰਦੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕੁਝ ਸਹੀ ਸਹੀ ਦਿਸ਼ਾ ਨਹੀਂ ਦਿੱਤੀ ਜਾ ਸਕਦੀ ਪੰਜਾਬ ਦੇ ਜਿਹੜੇ ਮੰਤਰੀ ਨੇ ਉਹ ਲਗਾਤਾਰ ਥੱਲੇ ਜਿਹੜਾ ਸਾਡਾ ਸਿੱਤਮ ਹੈ ਉਹਨੂੰ ਜਾਣ ਬੁੱਝ ਕੇ ਉਲਝਾ ਰਹੇ ਨੇ ਕਰਾਪਸ਼ਨ ਦਾ ਜਾ ਜ਼ੋਰ ਹੈ ਉਹ ਪੂਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ ਉਹ ਉਹ ਕੋਈ ਠੱਲ ਨਹੀਂ ਪੈ ਰਹੀ ਪਰ ਸਾਡੇ ਜਿਹੜੇ ਲੋਕ ਵਰਗ ਨੇ ਸੁਚੇ ਵਰਗ ਨੇ ਸਾਰੇ ਪਰੇਸ਼ਾਨ ਨੇ ਪੀ ਪੰਜਾਬ ਸਰਕਾਰ ਦੇ ਤੋਂ ਅਸੀਂ ਚਾਹੁੰਦੇ ਆਂ ਵੀ ਪੰਜਾਬ ਸਰਕਾਰ ਆਪਣੇ ਸਹੀ ਦੇ ਸਾਜ ਕੰਮ ਕਰੇ ਤੇ ਮੁਲਾਜ਼ਮਾਂ ਨੂੰ ਤੇ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਸਭ ਦੇ ਹੱਕ ਮਿਲਦੇ ਰਹਿਣ ਲੇਕਿਨ ਮੁੱਖ ਮੰਤਰੀ ਕਹਿੰਦੇ ਕਿ ਸੋਨੇ ਦੀ ਚੀੜੀ ਫੇਰ ਬਣਨ ਜਾ ਰਹੀ ਹੈ ਸਰਕਾਰ ਸੋਨੇ ਦੀ ਜਿਹੜੀ ਤਾਂ ਹੀ ਬਣੂ ਜੇ 10-10 ਹਜ਼ਾਰ ਕਰੋੜ ਰੁਪਏ ਦਾ ਅਸੀਂ ਰੋਜ਼ ਨਵਾਂ ਜਿਹੜਾ ਲੋਨ ਹੈ ਉਹ ਲੈਣ ਬਾਲ ਬਾਦ ਰਹਾਂਗੇ ਸੋਨੇ ਦੀ ਜਿਹੜੀ ਲੋਨ ਲੈਣ ਨਾਲ ਹੀ ਬਣਦੀ ਪਰ ਸਾਡੇ ਜਿਹੜੇ ਸਾਡੇ ਕਜੂਰੀ ਕੰਮ ਨੇ ਉਹ ਕਰਨੇ ਬਾਨਦੇ ਡਿਵੈਲਪਮੈਂਟ ਨਾਂ ਦੇ ਉੱਤੇ ਕੋਈ ਕਿਸੇ ਤਰੀਕੇ ਦਾ ਕੋਈ ਕੰਮ ਨਹੀਂ ਆ ਰਿਹਾ ਸਮੁੱਚੇ ਪੰਜਾਬ ਦੇ ਅੰਦਰ ਜਿਹੜੀ ਡਿਵੈਲਪਮੈਂਟ ਹੈ ਉਹ ਰੁਕ ਪਟੇ ਰਿਸ਼ਵ ਦੇ ਕੇ ਹੁਣ ਵੱਲ ਜਾ ਰਹੇ ਨੇ ਸੂਚੇ ਮਲਾਜ਼ਮਾਂ ਦੇ ਸਮੂਚੇ ਕਿਸਾਨਾਂ ਦੇ ਸਮੂਚੇ ਬਿਜ਼ੂਰਾਂ ਦੇ ਜੋ ਸਹੀ ਕੰਮ ਨਹੀਂ ਹੋ ਰੇ ਆਂਗਣਵਾੜੀ ਵਰਕਰ ਨੇ ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ ਮੈਂ ਮੈਂਬਰ ਉਹਦੀ ਕੋਠੀ ਮੂਰੇ ਭਲਾਈ ਹਕ ਬਗਾਸਾਣਾ ਦੀ ਪਰ ਫਿਰ ਵੀ ਇਹ ਮਸਲਾ ਲੈ ਨਹੀਂ ਹੋਇਆ ਲਗਾਤਾਰ ਮਨਾ ਦੇਖਤੀ 8ਵੀਂ ਵਾਰ ਤਰ੍ਹਾਂ ਲਾਇਆ ਪਰ ਜਿਹੜੀਆਂ ਮੰਗਾਂ ਸਾਡੀਆਂ ਜਉਂਦੇ ਕਰਨੀਆਂ ਕਿਵੇਂ ਮਿੱਟੀ ਰਹੀਆਂ ਬੱਚਿਆਂ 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 ਦਾ ਜਿਹੜਾ ਖਾਣਾ ਹੈ ਉਹ ਉਹ ਵੀ ਸਹੀ ਦੇਖਾ ਜਿਹੜਾ ਨੀਡ ਵਾਈਡ ਹੋ ਰਿਹਾ ਇਸ ਕਰਕੇ ਸਮੁੱਚੇ ਪੰਜਾਬ ਦੇ ਵਿੱਚ ਫੜਦਲ ਮਜੀਦ ਜੀ ਤੁਹਾਡੀ ਕੀ ਰਣਨੀਤੀ ਲੱਗੀ ਅੱਜ ਅੱਜ 10 11 12 ਤੱਕ ਅਸੀਂ ਪ੍ਰੋਗਰਾਮ ਲੀਕ ਕਰਿਆ ਹੋਇਆ ਇਹਨੂੰ ਸਫਲ ਬਣਾਉਣ ਤੋਂ ਬਾਅਦ ਨਾਮੀ ਜਿਹੜੀ ਰਣਨੀਤੀ ਹੈ ਉਹ ਤਿੱਖੇ ਸੰਘਰਸ਼ ਹੋਣਗੇ ਉਹ ਤਿੱਖੇ ਸੰਘਰਸ਼ਾਂ ਵਿੱਚ ਸਾਰੇ ਸਮੂਹੇ ਕਰਾਂਗੇ ਧੰਨਵਾਦ